ਮੈਂ ਤਾਂ ਪਾਣੀ 'ਚ ਡੁਬੋ ਦੇਣਾ।
ਭਾਵੇਂ ਤੇਰੇ ਨੂੰ ਚੱਕਣ ਨੂੰ ਫਿਰਦਾ।
ਤਾਂ ਫੇਰ ਮਾਰਦੇ ਨਹੀਂ, ਮੈਂ ਬਹੁਤ ਟਾਈਮ ਬਾਅਦ ਮਾਰਦਾ ਪਾਣੀ 'ਚ ਵੀ।
ਕਦੋਂ ਫੜਿਆ ਇਹ? ਅੱਜ ਫੜਿਆ।
ਅੱਜ ਦੀ ਮੈਂ ਜਦੋਂ ਡੱਗੀ ਉਹ ਗੱਡੀ ਕੋਲੇ ਗਿਆ, ਨਾਲੇ ਭਾਵੇਂ ਕਿਤੇ ਗੱਡੀ ਦਾ ਨਿਕਲਿਆ ਓਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਨਿਊ ਵਲੌਗ 'ਚ। ਕੌਣ ਆ?
ਰਾਣਾ ਬਾਂਝਾ ਪੁਰਾਣਾ ਖੜਿਆ ਜੀ।
ਆ ਬੈਠਾ।
ਆਪਾਂ ਨੇ ਨੱਕ ਨੇ ਮਾਰੀ ਧੌਲ, ਪਰਨਾ ਡਿੱਗ ਗਿਆ ਮੇਰਾ। ਮੈਂ ਤਾਂ ਦੁਬਾਰੇ ਪਰਨਾ ਚੱਕਣ ਲੱਗ ਗਿਆ, ਭਾਈ ਇਹਨਾਂ ਨੇ ਫੜ ਲਿਆ ਫਿਰ।
ਪਰਨਾ ਬੰਨ੍ਹ ਕੇ ਰੇਡ ਪਾਉਂਦਾ ਸੀ ਤੂੰ?
ਦੁਬਾਰੇ ਪਰਨਾ ਚੱਕਣ ਲੱਗ ਗਿਆ, ਇਹ ਪਰੇ ਟੱਪਿਆ ਵੀ ਨਹੀਂ ਗਾ ਮੈਂ, ਉੱਠ ਉੜ ਕੇ ਪਰਨਾ ਚੱਕਣ ਲੱਗ ਗਿਆ।
30 ਸਕਿੰਟਾਂ ਦੇ ਵਿੱਚ ਹੀ ਪਰਨਾ ਚੱਕਣ ਲੱਗ ਗਿਆ।
ਹੋਰ ਆ ਕੇ ਉਸਨੇ ਫੜ ਲਿਆ।
ਰੇਡ ਭੱਜਿਆ, ਮੁੜ ਕੇ ਪਰਨਾ ਚੱਕਣ ਲੱਗ ਗਿਆ, ਫਿਰ ਫੜ ਲਿਆ ਉਹਨੇ।
ਮੈਂ ਭੁੱਲ ਗਿਆ, ਮੈਂ ਕਹਿੰਦਾ ਮੁੜ ਕੇ ਹੁਣ ਆਪਾਂ ਪਰਨਾ ਚੱਕ ਕੇ ਨਹੀਂ ਚੱਲਾਂਗੇ।
ਹਾਂ ਮਾਸੀ।
ਉਦੋਂ ਕਿਹੜਾ ਸਾਹ ਤੇ ਹੁੰਦੇ।
ਖੇਡਦਾ ਈ ਤੇਰੇ ਘਰ ਵਾਲਾ ਕਬੱਡੀ ਕੌਲੀਆਂ ਬਾਟੀਆਂ ਵਾਲੀ?
ਹੋਰ ਲਿਆ ਅੱਜ ਪਲੇਟ।
ਹੈਗੀ ਦੀ ਫੋਟੋ ਇਹਦੀ ਥਾਲ ਵਾਲੀ ਇਹੀ ਪਈ ਹੋਈ।
ਮਤਲਬ ਖੂਨ ਚ ਆ ਫਿਰ ਕਬੱਡੀ ਦਾ।
ਖੂਨ ਚ ਆ।
ਕਬੱਡੀ ਦਾ ਖੂਨ ਚ ਆ ਫਿਰ।
ਮੈਂ ਡੱਜੇ ਦਿੰਦੇ ਹੁੰਦੇ।
ਖੇਡ ਕੇ ਆਈ ਕੌਲੀਆਂ ਬਾਟੀਆਂ ਨੇ ਅੱਜ ਇਹ। ਪਿਆਰ ਕਰਦੇ ਜਾਂ ਹੁੰਦਾ ਇਹ।
ਓਏ ਉਹ ਬਣਾਈ ਹੋਈ।
ਜਾ ਬਲਾਨਾ ਬਲੂਨਾ ਦੇ।
ਮੇਰਾ ਕੀ ਰਿਸ਼ਤਾ, ਤੇਰਾ ਮੇਰਾ ਕੀ ਰਿਸ਼ਤਾ, ਤੇਰਾ ਮੇਰਾ ਕੀ ਰਿਸ਼ਤਾ। ਅੱਜ ਬਹੁਤ ਟਾਈਮ ਬਾਅਦ ਵਲੌਗ ਬਣ ਰਿਹਾ ਹੈ। ਕੁਝ ਕਾਰਨਾਂ ਕਰਕੇ ਪਾਏ ਨਹੀਂ ਗੇ, ਹੁਣ ਪਾਇਆ ਕਰਾਂਗੇ। ਅਕਬਰ ਸਾਡਾ ਯਾਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। Singer and hair dresser Gagan ਨਾਗਰੇ ਦੇ ਨਾਲ ਜਾ ਰਹੇ ਆ। ਸਪੋਰਟ, ਪੂਰੀ ਸਪੋਰਟ ਆ ਗਗਨ ਨਾਗਰੇ।
ਪਿੰਡ ਨਹੀਂ ਪਤਾ ਅੱਜ ਆਪਾਂ ਨੂੰ ਕਿਹੜਾ।
ਫੁੱਲ ਸਪੋਰਟ। ਪਿੰਡ ਪਤਾ ਨਹੀਂ ਅੱਜ।
ਖੜ ਜਾ, ਮੈਂ ਕੱਲ ਮੈਂ
ਪਟਿਆਲੇ ਕਣੀ ਆ, ਪਰ ਦਿਖਾਉਣਾ ਤੁਹਾਨੂੰ ਅੱਗੇ।
ਉਹਦੇ ਵਿੱਚ ਪਈ ਸੀ।
ਪਿੰਡ 'ਚ ਬੰਦਾ ਹੀ ਨਹੀਂ ਹੈਗਾ ਬਈ ਕੋਈ।
ਦੇਖੋ ਬਈ।
ਸਾਰੇ ਫਿਰਨੀ।
ਬਿਨ ਬੰਦਿਆਂ ਤੋਂ ਪਿੰਡ ਹੈ।
ਇੱਕ ਵੀ ਜਾਣਾ ਨਹੀਂ ਨਜ਼ਰ ਆ ਰਿਹਾ।
ਯਾਰ ਇਹ ਡੱਬਾ ਜਿਹਾ।
ਲੱਖੋ ਮਾਜਰਾ, ਇਹੀ ਪਿੰਡ ਹੈ ਲੱਖੋ ਮਾਜਰਾ Ghuman। ਇਧਰ ਕੋ ਜਾਣਾ ਹੈ ਜਾਂ ਲੈਫਟ। ਇਹ ਮੇਰੇ ਵੀਡੀਓ ਆ ਸਮੁੰਦਰ ਆ ਗਿਆ, ਦੇਖ। ਲੇਕ, ਸਮੁੰਦਰ ਕਿਨਾਰੇ ਕਿਨਾਰੇ।
ਸੁਖਨਾ ਲੇਕ।
ਰਾਜਸਥਾਨ ਚ।
ਵਾਓ, ਕਿੰਨਾ ਤਕੜਾ ਵਿਕਾਸ ਹੋਇਆ ਹੈ ਭਗਵੰਤ ਮਾਨ ਦੀ ਸਰਕਾਰ 'ਚ।
ਨਾਲੇ ਗੁਰਲਾਲ ਘੁਮਾਉਂਦਾ ਇੱਧਰ ਤਾਂ।
ਕਹਿੰਦੇ ਵੀ ਗੱਡੀ ਤੈਰ ਕੇ ਜਾਂਦੀ ਆ।
ਹੈਂ? ਉਹ ਇਹਨੂੰ ਵਿਚਾਰੇ ਨੂੰ ਕੀ ਪੁੱਛਣਗੇ ਆਪਣੀ ਦੀ।
ਉਹ ਅੱਗੇ ਪੁੱਛ ਲਈਂ, ਪਹਿਲਾਂ ਸਮੁੰਦਰ ਚ ਪਾਰ ਕਰਕੇ ਗੱਡੀ ਜਾਂਦੀ ਹੋਈ।
ਤੇ ਢੋਆ ਨਾ ਹੋਵੇ ਕੋਈ ਯਾਰ।
ਭੈਣ ਦਾ ਭੱਲਾ ਹੀ ਬਹੁਤ ਛੱਡਦਾ ਸੀ, ਕਹਿੰਦਾ ਗੱਡੀ ਲੰਘ ਗਈ।
ਉਹੀ ਕੰਮ ਹੋ ਰਿਹਾ ਮੇਰੇ ਵੀਰੋ।
ਲੰਘ ਜਾਂਦਾ, ਉਹ ਜਾ ਕੇ ਵਿਚਾਰੇ ਡੁੱਬੀ ਕਹਿੰਦਾ, ਤੂੰ ਤਾਂ ਕਹਿੰਦਾ ਗੱਡੀ ਲੰਘ ਗਈ, ਕਹਿੰਦਾ ਪਹਿਲਾਂ
ਬੱਤ ਕਰਾਂ। ਉਹ ਬੀੜੀ ਓਏ, ਬੀੜੀ ਮਾਸਟਰ।
ਪੁੱਛੋ ਇਹਨਾਂ ਨੂੰ ਓਏ।
ਉਹ ਚੱਲ ਰਿਹਾ ਉਹਦੇ ਸਾਹਮਣੇ।
ਉਹ ਦੇ, ਹਾਂ, ਉਹ ਦੇ ਵਾਰਮ ਅਪ ਪੂਰੇ ਰੇਡਰ।
ਪਹੁੰਚ ਗਏ ਜੀ ਟੂਰਨਾਮੈਂਟ ਤੇ।
20 ਸਪਾਟੇ।
ਅਕਬਰ ਵੀ ਪ੍ਰਦਰਸ਼ਨ ਕਰਕੇ ਦਿਖਾਊ।
ਇਹ ਲਾਈ ਗਏ ਨਾਲ। ਮਿਹਨਤ ਦਾ ਨਾ ਛੱਡਿਆ ਕਰੋ ਕੋਈ।
ਮਿਹਨਤ ਕਰਦੇ ਆ ਵੀਰੇ, ਤੜਕੀ ਕਰਕੇ ਆਈ ਦੀ ਆ, ਆਪਾਂ ਆਪਦੀ ਕਰ ਲਈ ਦੀ ਆ ਤੜਕੀ, ਤੇਰੇ ਵਰਗੇ।
ਐਂ ਜੇ ਕਰਕੇ ਆ ਜਾਂਦੇ ਨੇ। ਆ ਲਾ ਬਰਾਬਰ ਇਹਦੇ ਚੱਲ।
ਆਪ ਬਾਈ ਕਿੰਨੇ ਲਾਉਂਦਾ ਹੁੰਦਾ?
ਆਪ ਕਿੰਨੇ ਲਾਉਣਾ? ਚੱਲ। ਦੇਖੋ, ਖੜ ਕੇ ਲੈ ਤੇਰਾ।
ਪਹਿਲਾਂ ਵੀ ਲਾਈ ਮੈਂ।
ਉਹਦਾ ਪਹਿਲਾਂ ਦਾ ਲਾ ਰਿਹਾ।
ਬਰਾਬਰ ਉਹਦਾ ਲਾਉਂਦਾ ਰਿਹਾ।
ਤੁਹਾਡੀ ਕੁਸ਼ਤੀ ਨਾ ਕਰਾ ਦਈਏ ਓਏ।
ਤੇ ਸਰਦਾਰਨੀ ਰੁਪਿੰਦਰ ਕੌਰ ਜੀ, ਸਰਪੰਚ ਸਾਹਿਬ ਲੱਖੋ ਮਾਜਰਾ ਸਵੇਰ ਤੋਂ ਵੱਡੀਆਂ ਹਾਜ਼ਰੀਆਂ ਲੈ ਕੇ ਜਿਹੜਾ ਸਾਡੇ ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ।
ਦੂਜੀ ਗੱਡੀ ਜ਼ਿਆਦਾ
ਐਚਐਸ ਚੀਮਾ ਜੀ, ਡੀਐਸਪੀ ਸਾਹਿਬ ਰਾਜਪੁਰਾ, ਐਸਐਚਓ ਸਾਡੇ ਸਾਹਿਬ ਖੇੜੀ ਗੰਢਿਆਂ ਤੋਂ ਦੇ ਨਾਲ ਇੰਦਰਜੀਤ ਸਿੰਘ ਜੀ ਸਿਆਲੂ, ਨਰਿੰਦਰ ਸਿੰਘ ਪੰਧੇਰ, ਦਰਸ਼ਨ ਸਿੰਘ ਜੀ ਮਜੌਲੀ, ਬਲਵੰਤ ਸਿੰਘ ਜੀ ਪੀਏ, ਦਮਨਪ੍ਰੀਤ ਸਿੰਘ ਜੀ ਸਰਪੰਚ, ਪੰਚਾਇਤ ਸੈਕਟਰੀ ਅਮਰਿੰਦਰ ਸਿੰਘ ਸਰਪੰਚ ਖੇੜੀ ਮੰਡਲਾ।
ਕੱਪੜੇ ਪੜਵਾਓਗੇ ਤੁਸੀਂ, ਗੱਲ ਨਹੀਂ ਬਾਤ ਨਹੀਂ।
ਮਨਰਾਜ ਢੀਂਡਸਾ, ਸੱਜਣ ਪੰਚ, ਗੱਗੀ ਪੰਚ, ਸੋਨੂ ਪੰਚ, ਸੁਖਬੀਰ ਪੰਚ ਤੇ ਸਰਵਣ ਸਿੰਘ ਹੋਣਾਂ ਦਾ, ਸਾਰੀ ਸਮੁੱਚੀ ਪੰਚਾਇਤ ਦਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਪ੍ਰਬੰਧਕੀ ਕਮੇਟੀ ਨੂੰ, ਬਹੁਤ ਬੜੀ ਮੁਬਾਰਕਬਾਦ ਹੈ ਸਾਡੇ ਖੇਡ ਮੇਲੇ ਦੀ। ਦੋਨੋਂ ਟੀਮਾਂ ਸਾਈਡਾਂ ਲੈ ਲੈਣ। ਇੱਕ ਬੇਨਤੀ ਹੈ ਵੀਰੇ, ਅਗਲੇ ਮੈਚ ਵਾਲੀਆਂ ਟੀਮਾਂ ਦੇ ਪਲੇਅਰ ਆਪਣੇ ਰੇਡਰ ਜਿਹੜੇ ਗਰਾਊਂਡ ਦੇ ਬਾਹਰ ਗਰਾਊਂਡ ਦੇ ਵਿੱਚ ਵੀਰੇ ਕੋਈ ਵੀ ਰੇਡਰ ਜਿਹੜਾ ਚੈੱਕ ਨਹੀਂ ਕਰਨ।
ਪੰਜਾਬ ਗੱਲ ਚ ਆ ਗਿਆ।
ਹਰ ਸਾਹਮਣੇ ਇਸ ਵੇਲੇ ਸ਼ੇਰਾ ਕਰਦਾ ਟਰਾਈ ਹੈ, 50 ਦਾ ਵਾਧਾ ਇਸ ਵੇਲੇ ਉਹ ਰੇਡਰਾਂ ਦੀ ਟੀਮ ਦੇ ਲਈ ਕਰ ਦਿੱਤਾ ਮੇਰੇ ਵੀਰੋ। ਅਗਲੀ ਰੇਡ
ਦੇ ਲਈ ਤਿਆਰ ਬਰ ਤਿਆਰ ਹੈ ਖੇਡ ਮੈਦਾਨ ਅੰਦਰ।
ਕਰਤੀ ਸ਼ੁਰੂਆਤ ਇਹਨਾਂ ਨੇ ਤਾਂ।
ਖਿਡਾਰੀ ਦੇ ਬੇਲਿਆਂ ਵਰਗੇ ਪੱਟ ਹੈ ਮਾਂ ਦੇ ਬੱਬਰ ਸ਼ੇਰ ਦੇ। ਹੁਣ ਇੱਕ ਕੰਨੀ ਤੇ ਛੇਨੇ ਵਰਗੇ ਔਰ ਚਾਰ
ਤੂੰ ਲਿਖ ਕੇ ਨਾਮ ਖਿਡਾਰੀ ਦਾ। ਗਹਿਣਾ ਬਣ ਜੂ ਮਿੱਤਰਾ ਇਹਦੀ ਜ਼ਿੰਦਗੀ ਸਾਰੀ ਵਾਰ। ਗਹਿਣਾ ਬਣ ਜੂ ਮਿੱਤਰਾ ਇਹਦੀ ਜ਼ਿੰਦਗੀ ਸਾਰੀ ਵਾਰ। ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ, ਖੇਡ ਦੇ ਮੈਦਾਨ ਦੇ ਵਿੱਚ ਸੁੱਖੇ ਵਰਗੇ ਤੇ ਨਾਨਕ ਦੇ ਗੋਲੇ ਵਰਗੇ ਚਾਰਾਂ ਦੇ ਵਿੱਚੋਂ ਇਹ ਕਬੱਡੀ ਦੇ ਇਸ ਵੇਲੇ ਆਓ ਟੱਕਰ ਇਸ ਵੇਲੇ ਸੁੱਖੇ ਦੇ ਨਾਲ, ਆਓ ਘਰੋਟੀ ਵਾਲਾ ਕਹਿੰਦਾ ਟਰਾਈਆਂ ਲੱਗਿਆ ਪਿਆ ਜ਼ੋਰ ਮੇਰੇ ਮਿੱਤਰੋ। ਆਓ ਸਾਹਮਣੇ ਇਸ ਵੇਲੇ ਟੱਕਰ ਤੇ
<laughs>
ਭਾਈ ਸ਼ੀਰੇ ਹੋਣਾਂ ਦੀਆਂ, ਪਿੰਡੇ ਹੋਣਾਂ ਦੀਆਂ, ਹੈਪੀ ਹੋਣਾਂ ਦੀਆਂ ਟੀਮਾਂ ਖੇਡਣਗੀਆਂ 5 ਫਰਵਰੀ। ਉੱਧਰ ਰੋਟੀ ਦੇ ਰੌਣਕ ਹੋਣੀ ਹੈ। ਔਰ ਲੱਕੀ ਕਹਿੰਦੇ ਜੱਸੋ ਵਾਲੀ ਆ, ਫੇਰ ਕਹਿੰਦੇ ਅਗਲੀ ਕਬੱਡੀ ਪਾ ਰਿਹਾ ਹੈ।
ਬੱਸੀਆਂ ਵਾਲਾ ਵੀ ਆ ਗਿਆ ਕਹਿੰਦੇ ਮੇਰੇ ਵੀਰੋ, ਕਾਲਾ ਬੱਸੀਆਂ ਵਾਲਾ।
ਫਰੈਂਕਫਰਟ ਦੇ ਲਈ ਕਹਿੰਦੇ ਚੋਟੀ ਦੀਆਂ ਕਬੱਡੀਆਂ
ਆਪਣੀ ਦੁਨੀਆ ਦਾ, ਪਰ ਆ ਵੀ ਅੱਜ ਖੇਡਣਾ, ਢੰਡੋਲੀ ਵੱਲੋਂ ਖੇਡਣਾ ਬੱਸੀਆਂ ਵਾਲੇ ਨੇ।
ਲਾਡੀ ਜੱਸੋ ਵਾਲੀਆ ਕਹਿੰਦੇ ਜੋੜਨ ਵਿੱਚ ਸਫਲ ਹੋ ਗਿਆ।
ਵਾਰਮ ਅਪ ਹੋ ਰਿਹਾ।
ਖੇੜੀ ਗੁੱਜਰ, ਵਿੰਦਰ ਖੇੜੀ ਗੁੱਜਰ, ਵੱਡੇ ਬੁਲਾਰੇ ਸਾਡੇ ਇਮਾਮ।
ਜ਼ੋਰ ਅਜ਼ਮਾਇਸ਼ ਕਰ ਰਿਹਾ ਇਹ। ਹੋਰ ਬਈ?
ਸਾਡਾ ਹੁਸਨ ਧਾਲੀਵਾਲ ਤੇ ਜੱਸਾ ਕੋਹਲੇ ਮਾਜਰੀ ਹੈ ਤੇ ਬੋਲਾਂ ਦੀ ਸਾਂਝ ਪਾਇਆ।
ਸਾਡੀ ਵੀਡੀਓ ਚੱਲ ਜੂਗੀ, ਮੈਂ ਵੀਡੀਓ ਚ ਆ ਜੂਗਾ ਬਾਈ।
ਇੱਧਰੋਂ ਕਹਾਂ ਆਈ ਤੂੰ ਬਾਰ-ਬਾਰ ਮੇਰੇ ਮਗਰ, ਤੈਨੂੰ ਸਮਝ ਨਹੀਂ ਲੱਗਣ ਡਈ ਤੈਨੂੰ ਮੈਂ ਕੀ ਕਹਿਣ ਡਈ।
ਗਗਨ ਨਾਗਰਾ ਡੰਡ ਲਾ ਰਹੇ ਨੇ, ਗਗਨ ਨਾਗਰਾ ਡੰਡ ਲਾ ਰਿਹਾ। ਬੱਸੀਆਂ ਵਾਲਾ ਵੀ ਕਹਿੰਦੇ ਮੇਰੇ ਵੀਰ ਦੇਖ ਰਿਹਾ ਕੋਚ ਵੀ ਸਹੀ ਲਾ ਰਿਹਾ ਕਿ ਨਹੀਂ ਲਾ ਰਿਹਾ। ਨਹੀਂ, ਥੱਲੋਂ ਕਮਜ਼ੋਰ ਆ ਜੀ। ਦੱਸੋ ਜੀ ਫਿਰ ਇਹਨੂੰ ਗੁਣ ਦੱਸੋ ਕੋਈ।
ਲੱਤਾਂ ਮਾੜਾ, ਸੁਣਦਾ ਨਹੀਂ।
ਸੁਣਦਾ ਨਹੀਂ? ਕੋਚ ਦੀ ਵੀ ਨਹੀਂ ਸੁਣਦਾ। ਅੱਛਾ ਜੀ, ਤੁਸੀਂ ਤਾਂ ਸੀਨੀਅਰ ਪਲੇਅਰ ਹੋ। ਤੁਹਾਡੀ ਵੀ ਨਹੀਂ ਸੁਣਦਾ।
ਇਹ ਪਾਸੇ ਕਹਿੰਦੇ ਹੈ ਮੇਰੇ ਮਿੱਤਰੋ, ਹੁਣ ਦੂਜੇ ਪਾਸੇ ਕਹਿੰਦੇ
ਮੇਰੀ ਗੱਲ ਸੁਣੋ, ਇਹਨਾਂ ਕਿਹੜੇ ਹੋ?
ਦੂਜੇ ਤੇ ਉਹਦਾ ਦੂਜੇ ਗ੍ਰਹਿ ਦਾ ਬੰਦਾ ਵੀ ਇਹਦਾ।
ਹੁਣ ਤਾਂ ਯਾਰ ਇੰਨਾ ਸਮਾਨ ਕਿਵੇਂ ਕੱਢਿਆ ਹੋਣਾ ਨਾ, ਕੀ ਖਾਂਦਾ ਹੋਣਾ?
ਦੂਜੇ ਗ੍ਰਹਿ ਦਾ ਬੰਦਾ ਇਹਦਾ।
ਓਏ ਸਰ, ਇਹ ਬਣਿਆ ਕਿੰਨੇ ਸੌਦੇ ਦਾ ਹੋਣਾ? ਹਾਂ।
ਦੂਜੇ ਨੰਬਰ ਦੀ ਟੀਮ ਜਿਹੜਾ ਆਪਣਾ ਪਾਰਟੀਸਪੇਟ ਲੈ ਜਾਵੇ ਜੀ।
ਤੇ ਰਾਮਪੁਰਾ ਇਹ ਟੀਮ
ਆਪਣੇ ਪ੍ਰੂਫ ਚੈੱਕ ਕਰਾ ਦਿਓ। ਲਓ ਪਹਿਲੀ ਕਬੱਡੀ ਇਹ ਹੈ ਕਹਿੰਦੇ ਪਾਤੜਾਂ ਇਲਾਕੇ ਦਾ ਦਲਾਲ ਵਾਲੇ ਬਿੱਟੂ ਦੇ ਪਿੰਡਾਂ ਦਾ ਖਿਡਾਰੀ, ਇਹ ਗੋਗੋ ਹੈ ਰਾਏ ਘਰਾਣੇ ਦੀ ਧਰਤੀ ਦਾ। ਇਸ ਨੇ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਚਾਰ ਜਾਫੀ ਹੈ, ਇੱਕ ਕਨੀ ਦੇ ਉੱਪਰ ਸੋਹਣ ਸੁਹਾਣੇ ਦੀ ਧਰਤੀ ਦਾ ਆ ਰਣਜੀਤ ਹੈ, ਜਿਹਨੇ ਟਰਾਈ ਕੀਤੀ ਹੈ, ਪਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਅੱਜ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋਵੇਗਾ। ਉਧਰ ਕਹਿੰਦੇ ਆ ਕਹਿੰਦੇ Guri Ghumani ਵਾਲਾ, ਲੈ ਵੀ ਗੁਰਵਿੰਦਰਾ ਕਰਦੇ ਚਰਚਾ ਚ Guri Ghumani ਵਾਲਾ, ਇਸ ਨੇ ਆਪ ਅਗਲਾ ਜੱਫਾ ਕਰਾ ਗਿਆ ਬੱਲੇ ਬੱਲੇ।
ਮਿਲਦੇ ਨੇ ਬਾਈ ਇਹੋ ਜਿਹੇ ਬੰਦੇ ਕਿਤੇ? ਹੈ ਓਏ? ਹੈ ਬਾਈ?
ਇਹ ਤਾਂ ਕਿਤੇ ਦਾ ਵੀ ਨਹੀਂ ਬਾਈ।
ਬਾਈ, ਮਿਲਦੇ ਨੇ ਇਹੋ ਜਿਹੇ ਬੰਦੇ ਕਿਤੇ? ਮਿਲਦੇ ਨੇ ਇਹੋ ਜਿਹੇ ਬੰਦੇ ਕਿਤੇ?
ਦੇਖ ਲੈ ਮੁੰਡੇ ਯਾਰ, ਮੈਂ ਗੁਲਾਬ ਜਾਮਣਾ ਖਾਣਾ ਨਾ।
ਉਹ ਵੀ ਥੋੜੇ ਸਮੇਂ
ਉੱਥੇ ਵੀ ਮੈਂ ਰੱਜਣ ਜਾਉਂਗੇ ਯਾਰ, ਤੁਸੀਂ ਪਕੌੜੇ ਪਕੌੜੇ ਚੱਲ ਰਹੇ ਨੇ।
ਹੋਰ ਉਹ ਕਾਲਾ ਕਹਿੰਦਾ ਉੱਥੇ ਤਾਂ
ਮੈਂ ਕਹਿੰਦਾ ਆਪਾਂ ਯਾਰ ਦੋ ਕੁ ਹੋਰ ਵੀ ਲਿਆਉਣੇ ਆ।
ਹੈ।
ਓਏ ਓਏ, ਮੈਂ ਕਹਿੰਦਾ ਹੀਰੋ, ਮੈਂ ਨਹੀਂ ਹੁੰਦਾ ਬਾਬਾ, ਉਹ ਫੋਨ ਨਾਲ ਵੀ ਜੁੜ ਜਾਂਦੇ ਨੇ।
ਉਹ ਵੀ ਨਹੀਂ ਪਤਾ। ਹੋਰ ਬਈ ਉਹਦੇ
ਉਹੀ ਗੱਲ ਆ, ਆਪਾਂ ਉੱਠਦੇ ਆ, ਦੇਖਾ ਜਾ ਕੇ ਉੱਠ ਕੇ ਮਾੜਾ ਜਿਹਾ ਮੈਂ ਜਾਫੀਆਂ ਮੈਂ ਜਰਾ ਆਪਣੇ ਲੱਗ ਜਾਈਦਾ, 10 ਮਿੰਟ ਦਾ ਕੰਮ ਆ, ਚਲੋ ਕੰਮ ਹੋ ਜਾਂਦਾ। ਬਾਕੀ ਹੁਣ ਜਿਹੜੇ ਮੈਚ ਨੇ ਚੱਲ 12 ਕਬੱਡੀ ਦੇ ਦੇਣੀ ਮੱਤੂ। ਹੁਣ ਆਪਾਂ ਦੇਖੋ ਕੱਲ ਵੀ ਮੈਚ ਖੇਡਿਆ, ਕਿੰਨੇ ਮੈਚ ਪੰਜ ਛੋਟੇ ਮੈਚ ਪੰਜ ਏਟਾਂ ਦੇ
ਸਿੰਘ ਸਰਦਾਰ ਗੱਭਰੂ ਕਰਦੇ ਭਾਈ, ਇਹ ਮੈਦਾਨ ਵਿੱਚ ਜੱਫਾ ਲੱਗੂ ਯਾਰ, ਇਧਰ ਭੱਜਵੇ ਸਮੇਰੀ ਵਾਲਾ ਕੌਣ ਗਿਆ?
ਬੌਲਿਆ ਹੋਇਆ ਕਰ।
ਸਮਝਦਾ ਗੱਲ ਆ? ਹੁਣ ਜੇ ਤੇਰੀ ਡਿਊਟੀ ਲੱਗੀ, ਮੈਂ ਜਾ ਉਰੇ ਆ ਕੇ ਦਰਜ, ਹੁਣ ਬੰਦੇ ਡਿੱਕੀ ਜਾਂਦੇ ਦਰਜ ਬਾਬਰੀ ਬਾਈ, ਮੈਂ ਵੀ ਹੈ ਨਹੀਂ
ਮੈਂ ਬਹੁਤ ਟਾਈਮ ਲਿਆ ਰੱਖ
ਬਾਈ, ਕਲੱਬ ਵਾਲੇ ਦੇ ਨਹੀਂ ਰਹੇ, ਇਹ ਗੱਲ ਕਰ ਲਾਂਗੇ ਨਾ ਸਰ ਮੈਚ।
ਮੈਂ ਇੰਨਾ ਤੋਂ ਵੀ ਨਹੀਂ ਬੜੀ ਮੈਂ ਚੱਲ।
ਮੈਂ ਦੇਖਣਾ ਕਬੱਡੀ ਸਿੱਖੇਗਾ। ਬਹੁਤ ਵਧੀਆ ਚੀਜ਼, ਮੈਂ ਵੀ ਬਹੁਤ ਦੇਖਦਾ ਹੁੰਦਾ ਸੀ ਪਹਿਲਾਂ, ਮੈਂ ਦੇਖਣ ਤੇਰਾ ਵੀ ਮੋੜ ਚੁੱਕਣਾ ਦੇਖਣੇ ਵੀ ਚਾਹੀਦੇ ਬੰਦੇ ਨਵੇਂ ਨੂੰ, ਨਵੇਂ ਬੰਦੇ ਨੂੰ ਦੇਖਣੇ ਵੀ ਚਾਹੀਦੇ ਮੈਚ। ਠੀਕ ਆ?
ਤਾਈਆਂ ਦਾ ਭੇਜਦਾ ਤੈਨੂੰ ਨਾ।
ਚੁਸਤ ਰਿਹਾ ਕਰ ਮਾੜਾ ਜਿਹਾ, ਕੋਈ ਵੀ ਕੰਮ ਕਰਨਾ ਨਾ।
ਚੰਗੀ ਤਰ੍ਹਾਂ ਸਮਝਾ ਦਿਓ।
ਵਲੌਗ ਬਣ ਰਿਹਾ ਬਾਈ।
ਐਕਟਿਵ ਚਾਹੀਦਾ।
ਤਾਈਆਂ ਦਾ ਭੇਜਤਾ।
ਕਲਾਸ ਲੱਗ ਰਹੀ।
ਪਲੇਅਰ ਬੰਦਾ ਐਕਟਿਵ ਨਹੀਂ ਬੱਲੇ ਤੇਰਾ
ਪਾਲਾ।
ਬਸ ਬਾਈ, ਪੀ ਲਈ, ਪੀ ਲਈ।
ਜਿੱਤਦੇ ਨੇ ਮੈਚ ਇਹ ਸੱਟ ਪਿੰਡ ਦੇ ਹਨਾ ਓਏ। ਹਾਂ, ਉਹਦਾ ਮੂੰਹ ਤੇ ਮਾੜਾ ਜਿਹਾ ਉਹ ਲਾ ਲਓ, ਉਹਦੇ ਬੰਨ ਦੀ ਪੱਗ, ਉਹਦਾ ਕੀ ਮਜ਼ਾਕ ਉਹਨੇ ਉਹਦੀ ਪੱਗ ਤਾਰ ਕਿਹੜਾ ਆਇਆ ਵਿਚਾਰੇ ਦਾ। ਕਈ ਵਾਰ ਨਾ ਮੈਨੂੰ ਤਰਸ ਆਉਂਦਾ ਕਿ ਇਹ ਗਿੱਟਾ ਫੜ ਲੈਂਦਾ, ਮੂੰਹ ਫੜ ਲੈਂਦਾ, ਭੈਣ ਤੋਂ ਰੇਡਰ ਨਹੀਂ ਹਟਦੇ ਝੂਟੇ ਮਾਰਨੋਂ। ਇਹਦੇ ਵਿਚਾਰੇ ਦਾ ਬੁੱਲੀ ਅਸਰਾ ਪੈਂਦਾ ਇੱਥੇ ਲੱਗੇ, ਮੈਨੂੰ ਬਹੁਤ ਤਰਸ ਆਉਂਦਾ ਉਹਦਾ ਭੈਣ ਦਾ। ਉਹ ਪੋਜੀਸ਼ਨ ਬਹੁਤ ਭੈੜੀ ਆ ਭੈਣ ਚੋਦੀ ਸਾਰਾ। ਚਲੋ ਮੁੱਕੋ ਆਪਾਂ ਗਿੱਟਾ ਫੜਨਾ ਰੇਡਰ ਦਾ, ਚੱਲ ਅਗਲੇ ਝੂਟੇ ਮਾਰ ਰਹੇ ਨੇ, ਉਹ ਜਾਫੀ ਦਾ ਮੂੰਹ ਬੜੇ ਪਿਆ ਹੁੰਦਾ ਬਹੁਤ। ਇੱਕ ਇੱਕ ਤਾਂ ਹੁੰਦਾ ਯਾਰ, ਕਈ ਤਾਂ ਜਾਫੀ ਗਿੱਟਾ ਫੜ ਕੇ ਉੱਪਰ ਆ ਜਾਂਦੇ ਨੇ, ਇਹ ਨਾ ਕਿ ਕਈ ਕਈ ਜਾਫੀ ਐਂ ਪੈ ਜਾਂਦੇ, ਛੱਡਦੇ ਨੇ, ਉਹ ਝੂਟੇ ਬਹੁਤ ਖਾਂਦੇ ਨੇ, ਉਹ ਬਹੁਤ ਬੁਰਾ ਹੁੰਦਾ। ਬਹੁਤ ਭੈਣ ਦਾ ਯਾਰ, ਚੱਲ ਕਬੱਡੀ ਦਾ ਪਹਿਲਾਂ ਪਹਿਲਾਂ ਤਾਂ ਬੰਦਾ ਹੁੰਦਾ ਨਵਾਂ ਜਿਹਾ ਹੁੰਦਾ, ਫੇਰ ਤਾਂ ਕੁੜੀ ਨੂੰ ਪਕੜਾਉਣ ਹੋ ਗਿਆ, ਪਾਉਣੇ ਹੋ ਜਾਂਦਾ ਨਾ। ਪਹਿਲੀ ਮਾਰ ਛੋਟੇ ਜਵਾਕ ਪੱਪੀ ਚੱਪੀ ਲੈ ਲੈ ਕੋਈ ਆਪਣੀ ਕੀ
ਪਿੰਡ ਅਮਰੀਕਾ ਦੇ ਆਉਂਦਾ ਨਿੱਕਾ ਵੀਰ ਇਸ ਵੇਲੇ ਇੱਕ ਕਾਕਾ ਹੈ, ਚਰਚਾ ਦੇ ਵਿੱਚ ਹੈ, ਅੱਜ ਕੱਲ੍ਹ ਚਰਚਾ ਦੇ ਵਿੱਚ ਹੈ, ਆਓ ਚਰਚਾ ਦੇ ਵਿੱਚ ਮੇਰੇ ਮਿੱਤਰੋ, ਭੇਲ ਭਰੀਆ ਇੱਥੇ।
ਕੀ ਹੋ ਰਿਹਾ ਓਏ?
ਜੋਤ ਗੱਭਰੂ ਹੋਣਾਂ ਦੀ ਟੀਮ।
ਨਰੇਸ਼,
ਨਾਲੇ ਭੱਜ ਜਾਂਦਾ ਪਰਾਂ, ਨਾਲੇ ਪਰਾਂ ਭੱਜ ਜਾਂਦਾ।
ਡਰਦਾ ਹੈ ਭੈਣ ਚੋਦ।
ਤੁਹਾਡੇ ਜ਼ਿਆਦਾ ਨਹੀਂ ਕੀੜਾ ਓਏ। ਗੱਤਕਾ ਖੇਡ ਰਹੇ ਹੋ ਤੇਰੀ ਭੈਣ ਨੂੰ। ਹੁਣੇ ਬੈਠੋਗੇ, ਐ ਨਹੀਂ ਬਹਿੰਦੇ ਤੀ। ਹੁਣ ਬੈਠੋਗੇ, ਐ ਨਹੀਂ ਬਹਿੰਦੇ ਤੀ।
ਨਹੀਂ ਦੁਕਾਨ ਆਇਓ, ਜੇ ਮੈਚ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਇਹ ਰੇਡਾਂ ਭਾਵੇਂ ਲੱਖ ਪੈਂਦੀਆਂ।
ਵਿਚਾਲੇ ਕਹਿੰਦੇ ਅਕਬਰ ਨਾਗਰਾ, ਸਾਈਡ ਤੇ ਬਸੀਆਂ ਵਾਲਾ ਜਾ ਰਿਹਾ। ਨਾਂ ਬਦਲਤਾ ਇਹਨੇ। ਬਿਜੀ ਆ, ਬਸੀਆਂ ਵਾਲਾ ਨਾਂ ਬਦਲਤਾ ਇਹਨੇ, ਕਾਲਾ ਰੱਖ ਲਿਆ ਹੁਣ ਬਸੀ ਵਾਲੇ ਨੂੰ।
ਕਾਲਾ ਬੱਸੀ ਵਾਲਾ।
ਕਾਲਾ ਨਾਗਰੇ ਵਾਲਾ, ਬਸੀ ਵਾਲਾ, ਬਸੀ ਵਾਲਾ ਨਾਂ ਬਦਲਤਾ।
ਵਧੀਆ ਮੈਚ ਚੱਲ ਰਿਹਾ ਹੈ, ਵਧੀਆ ਸਮਾਂ। ਮੈਂ ਕਹਿੰਦੇ ਜੱਸੂ ਨੂੰ ਵੀ ਹੁਣ ਬੱਲੇ ਬੱਲੇ ਕਰਵਾਉਣੀ ਪੈਣੀ ਹੈ, ਹੁਣ ਕਮਾਲ ਕਰਨੀ ਪੈਣੀ ਹੈ। ਮੇਲਾ ਲੱਖੋ ਮਾਜਰੇ ਦਾ, ਜ਼ਿਲ੍ਹੇ ਪਟਿਆਲੇ ਵਿੱਚ ਚਰਚਾ ਵੱਡੀ ਹੈ। ਟੱਕਰੇ ਦੇ ਨਾਲ ਆਹ ਜੋੜੀ ਇਸ ਵੇਲੇ ਕਰਦਾ ਟਰਾਈ ਹੈ। ਆਹ ਵੇਖ ਲਓ, ਵੱਡੇ ਵੱਡੇ ਸਟਾਰ ਅੱਜ ਲੱਖੋ ਮਾਜਰੇ ਪਿੰਡ ਦੇ ਵਿੱਚ ਆਏ ਹੈ। ਪ੍ਰਦੀਪ ਤੂਫਾਨ ਢੰਡੋਲੀ ਪਿੰਡ ਦਾ ਵੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਦੁਨੀਆ ਦੇ ਵੱਡੇ ਸਟਾਰ ਅੱਜ ਦੇ ਲੱਖੋ ਮਾਜਰੇ ਪਿੰਡ ਦੇ ਵਿੱਚ ਆ ਗਏ ਹੈ। ਗਗਨ ਨਾਗਰੇ ਵਰਗੇ ਆ ਗਏ ਹੈ। ਖੇਡ ਦੇ ਮੈਦਾਨ ਦੇ ਵਿੱਚ ਗੋਗੋ ਵਰਗੇ ਆ ਗਏ ਹੈ। ਇਹ ਵੀ ਮੈਚ ਚੋਟੀ ਦਾ ਖੇਡਿਆ ਜਾਵੇਗਾ।
ਚੋਟੀ ਦਾ ਮੈਚ ਕਹਿੰਦੇ ਖੇਡਿਆ ਜਾਣਾ ਹੈ। ਸਾਡੀ ਕਮੇਟੀ ਦੇ ਪ੍ਰਧਾਨ ਨਗਿੰਦਰ ਸਿੰਘ, ਨਾਲ ਕਲੱਬ ਪ੍ਰਧਾਨ ਹਰਵਿੰਦਰ ਸਿੰਘ ਹੈ, ਨਾਲ ਸਾਡਾ ਕੈਸ਼ੀਅਰ।
ਇਹ ਕੈਥਲ ਦੇ ਕਾਕੋਤ ਪਿੰਡ ਦੀ ਟੀਮ ਨੇ ਖੇਡਣਾ ਮੇਰੇ ਵੀਰੋ। ਗੁਰੂ ਘਰ ਵਾਲੇ ਪਾਸੇ ਟੀਮ ਜਿਹੜੀ ਉਹ ਜ਼ਿਲ੍ਹੇ ਕੈਥਲ ਦਾ ਕਾਕੋਤ ਪਿੰਡ ਹੈ ਤੇ ਦੂਜੇ ਪਾਸੇ ਜਿਹੜੀ ਟੀਮ ਖੇਡੂਗੀ ਤੇ ਜ਼ਿਲ੍ਹੇ ਸੰਗਰੂਰ ਦਾ ਢੰਡੋਲੀ ਪਿੰਡ ਦੀ ਜਾਨ ਤੇ ਪਹਿਚਾਨ ਦਾ ਪਤਾ ਨਹੀਂ। ਜਿਹਨੇ ਪਹਿਲੀ ਰੇਡ ਪਾਈ ਹੈ, ਇਹਦਾ ਜ਼ਿਲ੍ਹੇ ਕੈਥਲ ਦੇ ਵਿੱਚ ਸੋਢਲ ਪਿੰਡ ਹੈ, ਗੋਗੀ ਨਾਮ ਹੈ। ਇਹ ਇੱਕ ਮੇਲੇ ਦਾ ਸ਼ੋਧ ਪਿੰਡ ਦੇ ਮੇਲੇ ਦਾ ਬੈਸਟ ਜਾਫੀ ਵੀ ਬਣਿਆ ਤੇ ਮੋਟਰਸਾਈਕਲ ਜਿੱਤਿਆ, ਇਹਦੇ ਬੈਕ ਰੇਡਰ ਬਣਦਾ। ਲਓ ਸਾਹਮਣੇ ਸੇ ਗੋਗੀ ਦੀ ਪਹਿਲੀ ਰੇਡ ਆ ਬਣਿਆ ਜੱਗੀ ਨਾਗਰਾ।
ਪਿਆਰ ਦੇ ਨਾਲ ਵਾਹਿਗੁਰੂ ਵਾਹਿਗੁਰੂ। ਉਧਰ ਟਾਈਆਂ ਜਿਹੜੀਆਂ ਪ੍ਰਬੰਧਕ ਵੀਰ ਪਾਉਣ ਲੱਗਿਆ ਜੀ, ਪੰਜਾਬੀ ਲਾਈਵ ਕੈਮਰੇ ਦੇ ਸਾਹਮਣੇ ਨਿਰਪੱਖ ਤੇ ਨਿਰੋਲ ਨਿਰੋਲ ਜਿਹੜੀਆਂ ਟਾਈਆਂ ਪਾਈਆਂ ਜਾ ਰਹੀਆਂ, ਬੱਚਿਆਂ ਤੋਂ ਵਰਗੀਆਂ ਜਗਾਈਆਂ ਜਾ ਰਹੀਆਂ। ਲਓ ਸਾਹਮਣੇ ਕਹਿੰਦੇ ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਆ। ਇਹਦਾ ਟਰੈਕਟਰ ਨਾਮ ਪੈਂਦਾ ਹੈ। ਇਹ ਵੀ ਕਹਿੰਦੇ ਪ੍ਰਦੇਸ਼ਾਂ ਦੇ ਵਿੱਚ ਖੇਡ ਦਾ ਲੋਹਾ ਬਣਾ ਕੇ ਆਇਆ ਹੈ।
ਇਹ ਸੋਕੀਆਂ ਪਾ ਕੇ ਉੱਥੇ ਜਾ ਕੇ ਇਹ ਨਹੀਂ ਕਹਿ ਸਕਦਾ ਵੀ ਉੱਥੇ ਜਾ ਕੇ ਸੋਕੀਆਂ ਪਾ ਗਈਆਂ। ਆਓ ਸਾਹਮਣੇ ਸੇ ਪ੍ਰਦੀਪ ਤੂਫਾਨ, ਇਹਦੇ ਬਾਰੇ ਵਾਧੂ ਦੱਸਣ ਦੀ ਲੋੜ ਨਹੀਂ, ਕਿਉਂਕਿ ਦੁਨੀਆ ਨੂੰ ਪਤਾ ਹੈ ਵੀ ਇਹ ਕਿੱਥੋਂ।
ਮੁੜ ਕੇ ਆਇਆ ਹੈ। ਦੁਨੀਆ ਨੂੰ ਪਤਾ ਵੀ ਇਹ ਕਿੱਥੋਂ ਮੁੜ ਕੇ ਆਇਆ ਹੈ। ਇਹ ਲੁੱਡੀਆਂ, ਲੁੱਡੀਆਂ, ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਲਓ ਵੀ ਰੇਡ ਕਾਲਾ ਫੇਰ ਤੇ ਆਇਆ ਹੈ। ਇਹ ਵੀ ਲੱਖੇ ਟਾਈਗਰ ਖੇਡਣ ਤੇ ਆਈ। ਔਰ ਸਾਹਮਣੇ ਇਸ ਵੇਲੇ ਲੱਗਿਆ ਪਿਆ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਆਓ ਕਮਾਲ ਮੇਰੇ ਮਿੱਤਰੋ, ਆਓ ਸਾਹਮਣੇ ਇਸ ਵੇਲੇ ਅੰਕ ਦਾ ਵਾਧਾ ਰੇਡਰ ਨੇ।
ਅੰਕ ਦਾ ਵਾਧਾ ਰੇਡਰ ਕਹਿੰਦੇ ਕਰ ਗਿਆ ਹੈ। ਪਰ ਸਾਹਮਣੇ ਵਾਲਾ ਸੇਠੀ ਕਹਿੰਦਾ ਵੀ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਚੜ੍ਹ ਗਿਆ ਚਾਅ ਜਿਹਨੇ ਸਾਰਾ ਕੁਝ ਤੱਕਿਆ। ਇਹਨਾਂ ਨੇ ਕਬੱਡੀ ਖੇਡੀ ਨਹੀਂ, ਇਹਨਾਂ ਨੇ ਪੜ੍ਹੀ।
ਹੌਸਲੇ ਨੂੰ ਸਲਾਮ ਹੈ। ਗੱਲਾਂ ਹੀ ਕਹਿੰਦੇ ਵੇੜ ਵੇੜ ਕੇ ਕਬੱਡੀਆਂ ਪਾਉਂਦੇ ਆ। ਉਹ ਲੱਗਦਾ ਵੀ ਜੰਡੇ ਵਰਗੇ, ਉਹ ਚਾਲ ਲੱਗੇ ਟਾਈਗਰ ਵਰਗੇ, ਉਹ ਮੁੰਡੇ ਕਹਿੰਦੇ ਨੌਕਰੀਆਂ ਦੇ ਜੇਤੂ ਹੈ। ਹੁਣ ਕੌਣ ਟੁੱਟ ਕੇ ਲੱਗਦਾ ਹੈ, ਇਹ ਸਮੇਂ ਦੀ ਗੱਲ ਕਰਨੀ ਹੈ। ਪਰ ਬਿੱਲੀ, ਬਿੱਲੀ ਕਦੇ ਸੱਜੇ, ਕਦੇ ਖੱਬੇ, ਕਦੇ ਉੱਤੇ, ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਤੇ ਸੰਭਾਲੇ ਸਾਤੋਂ ਜਾਂਦੇ ਨੋਟ ਨਾ, ਕਦੇ ਕੱਖੋਂ ਹੌਲੇ ਨਹੀਂ ਕਮਾਈਆਂ ਰਹਿੰਦੀਆਂ। ਸਦਾ ਨਹੀਂ ਹਲਾਲ ਰਹਿੰਦੇ ਮਾੜੇ ਬੰਦੇ ਦੇ, ਸਦਾ ਹੀ ਉਹ ਬੰਦੇ ਚੜ੍ਹਾਈਆਂ ਰਹਿੰਦੀਆਂ। ਇਹ ਗਗਨ ਹੈ ਮੇਰੇ ਵੀਰੋ, ਗਗਨ ਦੀ ਧਰਤੀ ਦਾ ਇਸ ਵੇਲੇ ਕਮਾਲ ਕਰ ਗਿਆ, ਚੋਟੀ ਦਾ ਜੱਫਾ ਲਾ ਗਿਆ, ਇਸ ਵੇਲੇ ਬੱਲੇ ਬੱਲੇ ਕਰਨ ਲੱਗ ਗਿਆ। ਨੋਟ ਤੇ ਹੀ ਮੈਚ ਸਮਾਪਤ, ਜਿੱਤ ਗਈ ਢੰਡੋਲੀ।
ਢੰਡੋਲੀ ਜੇਤੂ ਹੋਈ।
ਉਹਨਾਂ ਦੇ ਨਾਲ ਤੇ ਨਾਲ ਕਦੇ ਅਮਰਿੰਦਰ ਉਹਨਾਂ ਦੇ ਨਾਲ ਬਹੁਤ ਬਹੁਤ ਸਤਿਕਾਰ ਹੈ ਸਾਡੇ ਵੱਡੇ ਭਰਾਵਾਂ ਦਾ। ਇਹ ਸਮਾਂ ਦੱਸੇਗਾ, ਅੰਕ ਦਾ ਵਾਧਾ ਇਸ ਵੇਲੇ ਉਹ ਰੇਡਰ ਨੇ ਆਪਣੀ ਟੀਮ ਲਈ ਕਰ ਦਿੱਤਾ ਹੈ ਮੇਰੇ ਵੀਰੋ। ਅਗਲੀ ਰੇਡ ਪਾਉਂਦੇ ਨੇ ਖੇਡ ਦੇ ਮੈਦਾਨ।
ਮੈਚ ਆ ਗਿਆ ਜੀ ਕੁਆਟਰ, ਦਿਖਾਉਣੇ ਆ।
ਫੇਰ ਵੀ ਕਾਇਮ ਹੈ, ਸਰੀਰ ਵੀ ਸਾਂਭਿਆ ਹੋਇਆ ਹੈ।
ਕਾ ਛੱਡਾਂਗੇ ਇਹਨੂੰ, ਫਾਈਨਲ ਖੇਡੂ ਇਹ।
ਉਧਰ ਹਰਵਿੰਦਰ ਛੋਟੂ ਬਾਈ ਕਹਿੰਦਾ
ਆਹ ਗੰਦੇ ਜਿਹੇ ਲੋਕ ਕਹੇ ਜਿਹੇ ਲਿਆਉਣੇ ਆ।
ਬਾਹਰੋਂ ਆਇਆ ਹੋਇਆ ਇਹ ਬਾਈ।
ਆਕੜ ਤਾਂ ਹੈ ਨਹੀਂ, ਗਿੱਟਿਆਂ ਚੱਕ ਲੈ ਬਾਹਰੋਂ। ਜੇ ਤੁਰਦਾ ਦੇਖਿਆ ਜਿਵੇਂ ਭਾਵੇਂ ਲੀਡ ਫਸਣ ਕਿਸੇ ਦੀ। ਦੇਖ, ਦੇਖ, ਦੇਖ।
ਇਹ ਲੜੇ, ਇਹ ਲੜੇ, ਇਹ ਲੜੇ।
ਸ਼ੇਰੂ ਆਪਣੀ ਟੀਮ ਦੇ ਸਹਿਯੋਗ ਦਾ ਹੋਇਆ।
ਮੇਰੇ ਵੀ ਉਹਦਾ ਨਹੀਂ।
ਫੈਸਲੇ ਕਰ ਰਿਹਾ ਹੈ, ਕਿਉਂਕਿ ਘਰਾਚੋਂ ਦਾ ਨਾਮ ਵੱਡਾ ਖੇਡ ਕਬੱਡੀ ਦੇ ਵਿੱਚ। ਘਰਾਚੋਂ ਵਾਲਿਆਂ ਨੇ ਕਬੱਡੀ ਖੇਡੀ ਨਹੀਂ।
ਜੀ ਤਾਂ ਬਹੁਤ ਕਰ ਰਿਹਾ ਨਾ ਉਹ ਤੇਰਾ ਖੇਡਣ ਨੂੰ।
ਮੋਢੇ ਤੇ ਚੜ੍ਹ ਕੇ ਨੱਚੀ ਹੈ।
ਕਬੱਡੀ ਕਹਿੰਦੇ ਮੋਢੇ ਤੇ ਚੜ੍ਹ ਕੇ ਨੱਚੀ ਹੈ, ਮੇਰੇ ਗੱਲ ਪੱਕੀ ਹੈ, ਗੱਲ ਪੱਕੀ ਹੈ।
ਬਰਿੰਦਰ ਲਾਲੀ ਘੁਮਾਣਾ ਵੀਰ ਉਹਨਾਂ ਦਾ, ਹਰਦੀਪ ਬੋਦੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਕੁੱਤੇ ਲੱਗਦਾ।
ਉਹ ਜਾਣ ਪਹਿਚਾਣ ਵੀ ਹੋ ਰਹੀ ਹੈ ਇਹਨਾਂ ਖਿਡਾਰੀਆਂ ਦੇ ਨਾਲ।
ਕੁੱਤੇ ਲੱਗਦਾ
ਜਸਦੇਵ ਸਿੰਘ ਜੀ ਲੱਖਰੂ ਇੱਕ ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਐਸਜੀਪੀਸੀ ਮੈਂਬਰ ਵੀ ਹੈ, ਉਹ ਆਪਣੀ
ਕੱਪ ਤੋੜਾ ਹੀ ਫਿਰ ਤਾਂ, ਕਿਉਂਕਿ ਫਿਰ ਤਾਂ ਵਰਲਡ ਕੱਪ, ਕਬੱਡੀ ਦੇ ਕੱਪ, ਇਹ ਨੌਜਵਾਨ ਉਹ ਕਬੱਡੀ ਕੱਪਾਂ ਦੇ ਵਿੱਚੋਂ ਖੇਡ ਕੇ ਜਿਹੜੇ ਅੱਗੇ ਅੱਗੇ ਆਪਣੇ ਆਪਣੇ ਖੇਤਰ ਦੇ ਵਿੱਚ ਕਬੱਡੀਆਂ
ਬਸ ਕਰੋ ਯਾਰ।
ਸੋ ਇਸੇ ਤਰ੍ਹਾਂ ਅਸੀਂ ਆਪਣੀ ਟੀਮ ਵੱਲੋਂ, ਮੇਰੇ ਨਾਲ ਸੋਨੀ ਬੜੀ ਜੀ, ਵਿਕਰਮ ਮੁੰਨਾ ਜੀ, ਸਾਡੀ ਟੀਮ ਵੱਲੋਂ ਵੀ ਛੋਟਾ ਜਿਹਾ ਯੋਗਦਾਨ ਪਾਉਂਦੇ ਹੋਏ ਇਸ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੂੰ ਜਿਹੜੀ ਹੈ।
ਘਰ ਛੱਡਣੇ ਪੈਂਦੇ ਹੈ। ਦੁਨੀਆ ਤਾਂ ਸਰਦਾਰੀ ਪੁੱਛਦੀ ਹੈ, ਦੁਨੀਆ ਤਾਂ ਸਰਦਾਰੀ ਪੁੱਛਦੀ ਹੈ। ਲਓ ਸਾਹਮਣੇ ਮੋਤੀ ਕਹਿੰਦਾ, ਕੋਈ ਮੋਤੀ ਤੇ ਕਹਿੰਦਾ, ਆਹ ਬਨੌੜ ਵਾਲਾ ਗੱਭਰੂ ਇਸ ਵੇਲੇ ਕਬੱਡੀ ਪਾ ਗਿਆ, ਪਰ ਇੱਕ ਪਾਸੇ ਨੌਜਵਾਨ ਆਹ ਕਰਦਾ ਟਰਾਈ ਤੇ ਨੰਬਰ ਜਿਹੜਾ ਇਸ ਵੇਲੇ ਮੋਤੀ ਨੇ ਜੋੜ ਦਿੱਤਾ ਮੇਰੇ ਵੀਰੋ ਆਪਣੀ ਟੀਮ ਦੇ। ਪੁਲਿਸ ਸਾਹਿਬ ਤੇ ਦੁਤਾਲ ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਆਇਆ, ਜਿੱਥੇ ਕਿਤੇ ਮੇਰੀ ਆਵਾਜ਼ ਸੁਣਦੀ ਹੈ। ਆਹ ਪਿੰਡ ਦੀ ਰਾਮਪੁਰੇ ਦੀ ਧਰਤੀ ਹੈ। ਆਹ ਸਾਹਮਣੇ ਨਾਗਰੇ ਵਾਲਾ ਅਗਰ ਖੜਾ ਹੈ, ਪੂਰੀ ਵਰਗੇ ਨੌਜਵਾਨ ਰੱਖੇ, ਟਾਈਗਰ ਵਰਗੇ, ਮੰਟੂ ਵਰਗੇ। ਮੰਟੂਆ, ਜੱਫਾ ਲਾਉਣਾ ਪੈਣਾ। ਆਹ ਗੁਰੀ ਹੈ, ਆਹ ਮੁੰਡੇ ਨੇ ਵੀ ਅੱਜ ਕੱਲ੍ਹ ਸਿਰਾ ਲਾਇਆ ਹੋਇਆ ਹੈ। ਆਹ ਵੀ ਟੌਪ ਦੇ ਜੱਫੇ ਲਾਉਂਦਾ ਹੈ ਪੰਜਾਬ ਦੇ, ਹਰਿਆਣੇ ਦੇ ਸਾਰੇ ਮੇਲਿਆਂ ਦੇ ਤੇ ਮੇਰੇ ਵੀਰੋ। ਆਏ ਗੋਗੋ ਅਗਲੀ ਕਬੱਡੀ ਮੋਤੀ ਗੁੱਜਰ ਦੀ ਤੇ ਬੋਲ ਖੇੜੀ ਵਾਲੇ ਵਿੰਦਰ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਮੋਤੀ ਇਸ ਵੇਲੇ ਕਬੱਡੀ ਪਾ ਰਿਹਾ ਹੈ ਫਿਰ ਗਰਾਊਂਡ ਦੇ ਵਿੱਚ ਮੇਰੇ ਵੀਰੋ। ਤਿਆਰ ਜਾਫੀ ਹੈ, ਢੰਡੋਰੀ ਦੀ ਧਰਤੀ ਹੈ, ਢੰਡੋਰੀ ਦਾ ਵੀ ਛਿੱਕਾ ਚੱਲਿਆ ਕਬੱਡੀ ਦੇ ਮੈਦਾਨਾਂ ਦੇ ਵਿੱਚ। ਇਹ ਕਹਿੰਦੇ ਲੱਖਾਂ ਟਾਈਗਰ ਮੇਰੇ ਮਿੱਤਰੋ, ਇਸ ਵੇਲੇ ਟਰਾਈ ਕਰ ਰਿਹਾ, ਪਰ ਸਾਹਮਣੇ ਨੰਬਰ ਤੇਰਾ ਤਾਂ ਹੋ ਗਿਆ। ਵਾਪਸ ਆ ਮੈਚ ਦੇ ਵਿੱਚ ਢੰਡੋਰੀ ਜਿੱਤ ਗਈ, ਨੋਟ ਕਰ ਲਓ, ਢੰਡੋਰੀ ਜਿੱਤ ਗਈ ਹੈ ਦੋਤਾ।
ਲਓ ਜੀ, ਟੀਮ ਸੈਮੀ 'ਚ ਪਹੁੰਚ ਗਈ ਆਪਣੀ। ਦੇਖੋ ਕੀ ਬਣਦਾ ਅੱਗੇ।
ਮੈਨੂੰ ਐਂ ਨਹੀਂ ਭੱਜ ਕੇ ਮੈਂ ਤਾਂ ਹੀ ਮੈਂ ਤੁਹਾਨੂੰ ਨਹੀਂ ਬੁਲਾਇਆ। ਮੈਨੂੰ ਐ ਮੇਰੇ ਕੋਲ ਭੱਜ ਕੇ ਮਰੂਗਾ। ਮੈਂ ਸਿੰਨੀ ਵਾਲੀ ਪਈ ਸੀ, ਇਹਦੇ ਨਹੀਂ ਤਾਂ ਨਹੀਂ
ਜਿਹੜੀਆਂ ਟੀਮਾਂ ਮੈਚ ਲੋਡ ਕਰ ਗਈਆਂ ਨੇ, ਕੁਆਟਰ ਇੱਕ ਚੌਥਾ ਜਿਹੜਾ ਦੇਖਿਆ ਜਾ ਰਿਹਾ ਹੈ। ਲਓ ਸਾਹਮਣੇ
ਤੂੰ ਵੀ ਸਿੱਖ ਲੈ ਕੋਈ ਗੁਣ।
ਆਉਣ ਵਾਲੇ ਸਮੇਂ 'ਚ ਵਾਪਸੀ ਕਰਨੀ ਹੈ।
ਸਿੰਗਰ ਬਣੂਗਾ ਇਹ ਤਾਂ ਹੁਣ, ਕਬੱਡੀ ਛੱਡ ਗਿਆ ਆਂਦਾ। ਕੀ ਕਹਣੇ ਆ?
ਆਲ ਰਾਊਂਡਰ।
ਆਲ ਰਾਊਂਡਰ। ਆਲ ਰਾਊਂਡਰ।
ਸੈਂਪਲ ਜਿੱਤ ਗਈ 8 ਨੰਬਰ ਦੇ।
ਸਮੁੰਦਰ ਵੱਲੋਂ ਆਮਲੇ ਲਈ 100 ਰੁਪਏ ਹੈ।
ਸਾਰਾ ਡੁੱਲੀ ਜਾਂਦਾ ਗਿਆ।
ਪਹਿਲਾ ਸੈਮੀ ਫਾਈਨਲ। ਦੱਸੋ ਜੀ ਸਾਰੇ ਬਾਈ।
ਪਾਣੀ
ਕਿਹੜੀ ਜੇਤੂ ਹੈ? ਝਾੜ ਸਾਹਿਬ। ਝਾੜ ਸਾਹਿਬ ਜੇਤੂ ਹੈ ਜੀ, ਨੋਟ ਕਰ ਲਓ ਜਿਹੜਾ ਸ਼ਾਬਾਸ਼।
ਮੇਰਾ ਰੇਟ ਦੇ ਜੱਫੀ ਨਹੀਂ ਪੈਣਾ
ਤੇ ਝਾੜ ਸਾਹਿਬ ਦਾ ਮੈਚ ਹੋਇਆ ਸੀ, ਉਹ ਰੈਫਰੀਆਂ ਨੇ ਨੰਬਰ ਦੇਖ ਕੇ ਦੱਸਿਆ ਜੀ ਡਿਸੀਜਨ।
ਓ ਹੈਲੋ।
ਤੁਸੀਂ ਦੱਸੋ।
ਬਾਅਦ ਚ ਰੌਲਾ ਨਾ ਪਵੇ ਜੀ, ਅਸੀਂ ਰੈਫਰੀ ਦੱਸੋ ਜੀ।
ਉਹ ਵੀ ਭਰਾ ਉਚੇਚੇ ਤੌਰ ਤੇ ਪੁੱਜਿਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿੰਨਾ ਨਲੂ ਮੱਖਣ ਜੀ ਸਾਡੇ ਕੋਚ ਸਾਹਿਬ ਤੇ ਦੌਣ ਕਰਾਂ ਵਾਲੇ ਜਗਤਾਰ ਵਾਲੀ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੁਰਸੱਜਣ ਘੁਮਾਣਾ ਦਾ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ।
ਉਧਰ ਸਾਡੇ ਕਬੀਰ ਸਿੰਘ ਘੂਰਾ ਭਰਾ ਉਹਨੂੰ ਕਰ ਉਹ ਮਿਹਨਤ ਕਰ ਰਹੇ ਨੇ ਤੂੰ ਭੈਣ।
ਪੂਰੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਬੜਾ ਧੰਨਵਾਦ ਹੈ। ਕੈਮਰਾਮੈਨ ਅਗਲੀ ਜਲਦੀ ਦੇ ਨਾਲ ਕੈਮਰਾ ਕਰ।
ਮੇਰੀ ਬੇਨਤੀ ਹੈ, ਮੂੰਹ ਜ਼ਰੂਰ ਬੋਲੀ ਕਰਨੀ ਹੈ, ਮੂੰਹ ਤੇ ਆਹ ਧਨੌਲੇ ਵਾਲਾ ਰਾਵਣ ਆ ਕਬੱਡੀ ਪਾਉਣ ਲਈ ਇਹ ਮੈਦਾਨ ਦੇ ਵਿੱਚ ਵਾਧਾ ਹੈ।
ਲੱਗ ਗਿਆ।
ਇੱਕ ਸਰਦਾਰ ਗੱਭਰੂ ਕਹਿੰਦੇ ਸਾਊਥ ਭਰੀ ਹੈ, ਟਰਾਈ ਕਰ ਰਹੇ ਤੇ ਨੰਬਰ ਰਾਵਣ ਆਪਣੀ ਟੀਮ ਦੇ ਸਹਿਯੋਗ ਹੋਇਆ ਹੈ। ਮੇਰੀ ਬੇਨਤੀ ਹੈ, ਰਾਵਣ ਧਨੌਲੀ ਤੇ ਸੈਕਟਰੀ ਸਾਹਿਬ।
ਸਿੰਘ ਸੈਕਟਰੀ, ਹਰਪ੍ਰੀਤ ਸਿੰਘ ਸੈਕਟਰੀ।
ਕੈਮਰਾਮੈਨ ਉੱਤੀ ਖੜਾ।
ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਕਿੰਨਵੀਂ ਵਾਰੀ ਆ ਓਏ?
ਬਹੁਤ ਧੰਨਵਾਦ ਹੈ।
ਚੌਥੀ। ਚੌਥੀ ਵਾਰੀ।
ਕਿੰਨਵਾਂ ਮੈਚ ਹੈ?
ਜ਼ਿਲ੍ਹਾ ਪ੍ਰੀਸ਼ਦ ਗੁਰਮੇਲ ਸਿੰਘ ਜੱਗੀ
ਚੌਥਾ ਮੈਚ। ਚੌਥੀ ਵਾਰੀ।
ਨਿਰਮਲ ਸਿੰਘ ਜੀ ਤੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਬਈ ਟੀਕੂ ਘਨੌਰ ਵਿਸ਼ੇਸ਼ ਤੌਰ ਤੇ ਆਏ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਹੈ। ਸੈਮੀ ਫਾਈਨਲ ਦੇ ਲਈ ਵੀਰੋ। ਇੱਕ ਪਾਸੇ ਟੀਮ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਮੇਰੀ ਵੀਰੋ ਸੇਮਰੀ ਸਾਹਿਬ ਪਿੰਡ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਜਿਹੜੀ ਉਹ ਢੰਡੋਲੀ ਪਿੰਡ ਦੀ ਸੰਗਰੂਰ ਦੀ ਟੀਮ ਹੈ ਮੇਰੇ ਵੀਰੋ। ਚੋਟੀ ਦਾ ਮੈਚ ਹੈ, ਪੰਜਾਬ ਦੀ ਧਰਤੀ ਹੈ ਤੇ ਦੋ ਜ਼ਿਲ੍ਹਿਆਂ ਦੀ ਟੀਮਾਂ ਅੱਜ ਜ਼ਿਲ੍ਹੇ ਪਟਿਆਲੇ ਦੇ ਲੱਖੋ ਮਾਜਰੇ ਪਿੰਡ ਦੇ ਵਿੱਚ ਇਹ ਕਹਿੰਦੇ ਬੱਲੇ ਬੱਲੇ ਹੋਈ। ਪਹਿਲੀ ਰੇਡ ਮੇਰੇ ਬਈ ਜੱਗੀ ਦੇ ਉੱਤੇ ਕੜੀ ਹੋਈ ਆ।
ਆਓ ਪਹਿਲੀ ਪਹਿਲੀ ਕਬੱਡੀ ਦੂਜੇ ਸੈਮੀ ਫਾਈਨਲ ਦੀ ਮੇਰੇ ਮਿੱਤਰੋ। ਆ ਲਾਡੀ ਸਿੰਘ ਨੌਜਵਾਨ ਦੇਖੋ ਵੀ ਅਮਰ ਸਿੰਘ ਵਾਲਾ ਨੌਜਵਾਨ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਦੇ ਅੰਦਰ ਚਾਰ ਜਾਫੀ ਹੈ। ਆ ਸਾਹਮਣੇ ਢੰਡੋਲੀ ਵਾਲਾ ਇਹ ਮੱਟੂ ਹੈ, ਇਹ ਯੂਰਪ ਖੇਡਿਆ, ਪਰ ਨੰਬਰ ਰੇਡਰ ਦੇ ਆਪਣੀ ਟੀਮ ਦੇ ਜਿਹੜਾ ਹਰੀਸਨ ਦੇ ਜ਼ਰੂਰ ਦਿੱਤਾ ਹੈ। ਉਧਰ
ਰੇਡ ਗੱਭਰੂ ਦੀ ਫੇਰ ਪੈ ਚੁੱਕੀ ਹੈ।
ਲਓ ਬੱਬੂ ਸੇਪਰੀ ਵਾਲਾ ਇਸ ਸਮੇਂ ਫੇਰ ਕਬੱਡੀ ਪਾ ਲਈ ਖੇਡ ਮੈਦਾਨ ਦੇ ਅੰਦਰ। ਜਿਹੜਾ ਵਾਧਾ ਹੋਇਆ ਧੰਨਾ ਸਾਊਂਡ ਤੋਂ ਬੇਨਤੀ ਆ, ਮਾਈਕ ਦੀ ਥੋੜੀ ਆਵਾਜ਼ ਖੋਲ ਦੇਣੀ। ਪਰ ਉਧਰ ਕਹਿੰਦੇ ਗਗਨ, ਇਹਦਾ ਨਾਗਰਾ ਪਿੰਡ ਹੈ, ਇੱਕ ਘੁਮਾਣਾ ਦਾ ਮੁੰਡਾ, ਇਹ ਮੁੰਡਾ ਘੁਮਾਣਾ ਦਾ ਕਰੀ ਕਰਦਾ ਹੈ, ਕਿਉਂਕਿ ਪਿੰਡ ਪਿੰਡ ਦੇ ਇਹ ਮਾਣ ਵਾਲੀ ਗੱਲ ਹੈ। ਪਰ ਸਾਹਮਣੇ ਅਮਰਾ ਸੇਪਰੀ ਵਾਲਾ ਜਾ ਕਬੱਡੀ ਪਾ ਰਿਹਾ।
ਅਮਨਾ, ਅਮਨਾ ਸੇਪਰੀ ਵਾਲਾ ਮੇਰੇ ਵੀਰੋ, ਇਸ ਲਈ ਕਹਿੰਦੇ ਕਬੱਡੀ ਪਾਉਣ ਲਈ ਅੱਗੇ ਹੁਣ ਵਾਧਾ ਹੋਇਆ। ਆਓ ਸਾਹਮਣੇ ਸਾਈਡ ਟੱਕਰ, ਇਹ ਨਗਰਾ, ਆਓ ਕਰਾਓ ਬੱਲੇ ਬੱਲੇ, ਲੱਗੇ ਪਿਆ ਜ਼ੋਰ। ਕਬੱਡੀ, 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 ਕਬੱਡੀ। ਅਮਨਾ ਸੇਪਰੀ ਵਾਲਾ ਮੇਰੇ ਵੀਰੋ।
ਆ ਦੁੱਲਾ ਚੱਲਿਆ, ਇਹ ਪਿਛਲੇ ਸਾਲ ਗੁਰਸੱਜਣ ਘੁਮਾਣਾ ਦੇ ਕਬੱਡੀ ਕੱਪ ਦਾ ਬੜਾ ਬੈਸਟ ਰੇਡਰ ਹੈ। ਇਹ ਕਹਿੰਦੇ ਨੌਜਵਾਨ ਆ ਦੁੱਲਾ ਇਸ ਸਮੇਂ ਮਾਮੂਪੁਰ ਪਿੰਡ ਹੈ। ਮਾਮੂਪੁਰ ਪਿੰਡ ਕਿੱਥੇ ਪੈਂਦਾ? ਜਦੋਂ ਖਰੜ ਤੋਂ ਮੋਰਿੰਡੇ ਨੂੰ ਜਾਂਦੇ ਆ ਤਾਂ ਘੜੂਏ ਦੇ ਲਾਗੇ।
ਕਰਕੇ ਮਾਂਗੂਪੁਰ ਪਿੰਡ ਹੈ ਮੁੰਡੇ ਦਾ, ਇਹ ਦੋਨਾਂ ਜੱਫਾ ਖਾ ਗਿਆ।
ਅਮਨਾ ਫੇਰ ਆ ਗਿਆ ਮੇਰੇ ਵੀਰੋ, ਅਮਨਾ ਫੇਰ ਆ ਗਿਆ। ਅਗਲੀ ਕਬੱਡੀ ਪਾਉਣ ਲਈ ਵੀਰਾ ਲੱਖੋ ਮਾਜਰੇ ਦਾ, ਲੈ ਵੀ ਘੜੋਲੀ ਆਇਆ। ਆ ਲੱਖੇ ਟਾਈਗਰ ਖੇਡਣ ਤਿਆਰੀ, ਦੱਸ ਲੋਕਾਂ ਨੂੰ ਫਿਰ ਵੀ ਲੱਖਾ ਕਿਹੜੀ ਸ਼ਹਿਰ ਦਾ ਨਾਮ ਹੈ। ਪਰ ਇਸ ਵੇਲੇ ਇਹ ਮੱਟੂ ਹੈ ਘੜੋਲੀ ਵਾਲਾ, ਪਰ ਅਮਨਾ ਸੈਂਪਲੀ ਵਾਲਾ ਮੇਰੇ ਵੀਰੋ, ਬੱਲੇ ਬੱਲੇ ਕਰਾ ਗਿਆ।
ਆਪ ਨਿਕਲਿਆ 65 ਫੁੱਟ ਦਾ ਘੇਰਾ, ਜਵਾਨੀ ਕਦੇ ਲੂਟੀਆਂ ਪਾਉਂਦੀ ਫਿਰਦੀ ਹੈ ਮੇਰੇ ਮਿੱਤਰੋ। ਉਹ ਲੱਖੋ ਮਾਜਰੇ ਦਾ ਕਬੱਡੀ ਕੱਪ ਚੱਲਦਾ, ਉਧਰ ਮੈਨੂੰ ਲੱਗਦਾ, ਮੈਨੂੰ ਲੱਗਦਾ ਇਹ ਕਹਿੰਦੇ ਮੱਟੂ ਹੈ, ਇਹ ਮੱਟੂ ਹੈ, ਇਹ ਮੱਟੂ ਹੈ। ਇਹਨੂੰ ਪਿਆਰ ਨਾਲ ਮੱਟੂ ਕਹਿੰਦੇ ਆ। ਇਹਦਾ ਢਮੋਲੀ ਪਿੰਡ ਹੈ ਦਿੜਬੇ ਦੇ ਲਾਗੇ, ਜਿਹਨੇ ਹੁਣ ਘੁੰਮ ਕੇ ਜੱਫਾ ਲਾਇਆ। ਇਹ ਯੂਰਪ ਦੇ ਵਿੱਚ ਬੱਲੇ ਬੱਲੇ ਕਰਾ ਕੇ ਆਇਆ, ਆਹ ਸੋਹਣਾ ਜੱਫਾ ਲਾ ਗਿਆ ਖੇਡ ਮੈਦਾਨ ਦੇ ਅੰਦਰ। ਇਹ ਕਬੱਡੀ ਕੱਪ ਕਰਕੇ ਰੋਕਿਆ, ਕਿਉਂਕਿ ਪਿਆਰ ਹੈ ਇਹਨਾਂ ਭਰਾਵਾਂ ਦਾ ਕਬੱਡੀ ਦੇ ਨਾਲ, ਗੁਰਪ੍ਰੀਤ ਭੀਮ ਉਹਨਾਂ ਦੇ ਨਾਲ। ਗੁਰਪ੍ਰੀਤ ਭੀਮ ਮੇਰਾ ਵੀ ਪੁੱਜਿਆ ਸ਼ੇਰ ਵਾਲਾ, ਵਿਸ਼ੇਸ਼ ਤੌਰ ਤੇ ਧੰਨਵਾਦ। ਆ ਕੀ ਤੋਂ ਕੀ ਬਣ ਗਿਆ? ਰਾਣੋ ਮਾਜਰੇ ਦਾ ਪ੍ਰਦੀਪ ਹੈ, ਜਿਹਨੇ ਪੰਜ ਵਾਰ। ਲਓ, ਅਮਨ ਹੈ ਸੈਂਕੜੀ ਵਾਲਾ, ਚੂਹੀ ਤੋਂ ਜਦੋਂ ਮੋਰਿੰਡੇ ਨੂੰ ਜਾਂਦੇ ਆ, ਰਸਤੇ 'ਚ ਕਹਿੰਦੇ ਸੈਂਕੜੀ ਸਾਹਿਬ ਪਿੰਡ ਪੈਂਦਾ। ਆਹ ਰੇਡਰ ਦਾ ਜਿਹਨੇ ਥੋੜ੍ਹੀ ਕਬੱਡੀ ਪਾਈ ਹੈ। ਰਣਜੀਤ ਕਹਿੰਦਾ ਵੀ ਇਹ ਦਵਿੰਦਰ ਚੰਦੋ ਦੀ ਟੀਮ ਹੈ, ਇਹ ਭਰੇਗੀ ਸਰਪੰਚ ਮੌਲੀ ਵਾਲੇ ਦੀ ਟੀਮ ਖੇਡਦੀ ਹੈ। ਮੈਚ ਸਮਾਪਤ। ਆਹ ਮੈਚ ਚੋਂ ਜਿੱਤ ਗਈ ਸੈਂਕੜੀ ਸਾਹਿਬ।
ਬਹੁਤ ਬੜੀ ਮੁਬਾਰਕਬਾਦ ਜਿਹੜੀ ਚੱਲਦੇ ਮੈਚ ਦੇ ਵਿੱਚੋਂ ਸੈਂਕੜੀ ਸਾਹਿਬ ਦੀ ਟੀਮ ਜਿਹੜੀ।
ਮੈਚ ਲੂਜ਼ ਕਰ ਗਈ ਟੀਮ ਸੈਮੀਫਾਈਨਲ।
ਸਾਈਡ।